ਸਤਿਕਾਰਯੋਗ ਕਾਕਾ ਸਿੰਘ ਰੂਪੀ ਜੀ, ਰੇਸ਼ਮ ਸਿੰਘ ਜੀ, ਬਲਦੇਵ ਸਿੰਘ ਸੰਧੂਆ ਤੇ ਹੋਰ ਸਾਰੇ ਜਿਹੜੇ ਤੁਹਾਡੇ ਕਿਸਾਨ ਜਥੇਬੰਦੀ ਦੇ ਅਹੁਦੇਦਾਰ ਤੇ ਨਾਲ ਸਾਰੇ ਕਿਸਾਨ ਭਰਾਵੋ ਤੇ ਭੈਣੋ ਜਿਹੜੇ ਬੈਠੇ ਹੋ, ਅਸੀਂ ਕੱਲ੍ਹ ਵੀ ਇਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਸੀ ਤੇ ਅੱਜ ਦਾ ਸਮਾਂ ਰੱਖਿਆ ਸੀ, ਜਿਹਦੇ 'ਚ ਸਾਰੇ ਤੁਹਾਡੇ ਆਗੂ ਸਾਹਿਬਾਨ ਬੈਠੇ ਸੀ। ਉਹਦੇ ਵਿੱਚ ਸਾਰੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੋਈ ਸਮੱਸਿਆਵਾਂ ਆਈਆਂ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀਆਂ ਨਵੀਂ ਜਿਹੜੀ ਪ੍ਰੋਕਿਉਰਮੈਂਟ ਹੋਣੀ ਹੈ, ਫਸਲ ਦੀ ਆਮਦ ਹੋਣੀ ਹੈ, ਉਸ ਸੰਬੰਧੀ ਸਮੱਸਿਆਵਾਂ ਦਾ ਵਿਚਾਰ ਵਟਾਂਦਰਾ ਕੀਤਾ ਗਿਆ। ਤੇ ਜੋ ਵੀ ਤੁਹਾਡੀਆਂ ਮੁਸ਼ਕਲਾਂ ਲੱਗਦੀਆਂ ਨੇ ਖੇਤੀਬਾੜੀ ਸੰਬੰਧੀ ਤੇ ਹੋਰ ਜਿਹੜੇ ਪਿਛਲੇ ਸਮੇਂ ਦੇ ਵਿੱਚ ਕੋਈ ਪੁਰਾਣੇ ਮੁੱਦੇ ਸੀ, ਉਸ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਤੇ ਮੈਨੂੰ ਯਕੀਨ ਹੈ ਵੀ ਜੋ ਵੀ ਤੁਹਾਡੇ ਵਿਚਾਰ ਸੀ, ਉਹ ਬੜੇ ਸੰਜੀਦਗੀ ਦੇ ਤਰੀਕੇ ਨਾਲ ਸਾਡੇ ਅੱਗੇ ਰੱਖੇ ਗਏ। ਸਾਡੇ ਚੀਫ ਐਗਰੀਕਲਚਰ ਅਫਸਰ ਸਾਹਿਬ ਸੀ, ਪੁਲਿਸ ਮਹਿਕਮੇ ਦੇ ਸੀ, ਡੀਆਰ ਸਾਹਿਬ ਸੀ, ਸਾਰਿਆਂ ਨੇ ਜਿਹੜੀਆਂ ਵੀ ਆ ਤੁਹਾਡੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਨ ਦੇ ਲਈ ਸਾਡੀ ਪੂਰੀ ਕੋਸ਼ਿਸ਼ ਹੈ ਤੇ ਯਕੀਨ ਦਿਵਾਉਂਦੇ ਹਾਂ ਵੀ ਅਸੀਂ ਇੱਕ ਦੂਜੇ ਦੇ ਨਾਲ ਰਲ ਕੇ ਜੋ ਵੀ ਸਾਡੀ ਮੁਸ਼ਕਲਾਂ ਦਾ ਹੱਲ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਔਕੜ ਕਿਸੇ ਨੂੰ ਨਹੀਂ ਆਉਣ ਦਿੱਤੀ ਜਾਏਗੀ। ਇਹਨਾਂ ਸ਼ਬਦਾਂ ਦੇ ਨਾਲ ਹੀ ਸਭ ਦਾ ਧੰਨਵਾਦ ਕਰਦਾ ਹਾਂ। ਜੈ ਹਿੰਦ। ਇਹ ਜਿਹੜੀ ਲਿਸਟ ਹੈਗੀ ਹੈ, ਸਾਡੇ ਜਿਹੜੇ ਅਫਸਰ ਸਾਹਿਬਾਨ ਪਿੰਡਾਂ ਦੇ ਵਿੱਚ ਤੈਨਾਤ ਨੇ, ਕਿਉਂਕਿ ਤੁਹਾਡੀ ਜਿਹੜੀ ਮੁਸ਼ਕਲਾਂ ਹੁੰਦੀਆਂ ਕਈ ਵਾਰ ਸਾਡੇ ਤੱਕ ਨਹੀਂ ਪਹੁੰਚ ਸਕਦੀਆਂ, ਦੂਰ ਪਿੰਡਾਂ ਤੋਂ ਹੁੰਦੇ ਆ, ਤੇ ਜਿਹੜੇ ਜਿਹੜੇ ਅਫਸਰ ਪਿੰਡਾਂ 'ਚ ਅਪੁਆਇੰਟ ਹੋਏ ਨੇ, ਉਹਨਾਂ ਦਾ ਤੁਹਾਨੂੰ ਫੋਨ ਨੰਬਰ ਤੇ ਨਾਂ ਦਿੱਤਾ ਗਿਆ ਹੈ। ਤੁਸੀਂ ਜੋ ਵੀ ਲੱਗਦਾ ਹੈ ਵੀ ਸਾਨੂੰ ਪਰਾਲੀ ਸਾਂਭਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕੋਈ ਤੁਹਾਨੂੰ ਖੇਤੀਬਾੜੀ ਵਿੱਚ ਪ੍ਰੋਬਲਮ ਆਉਂਦੀ ਹੈ, ਕਿਸੇ ਰਾਏ ਲੈਣੀ ਹੈ ਕਿਸੇ ਤਰ੍ਹਾਂ ਦੀ, ਤੁਸੀਂ ਲੈ ਸਕਦੇ ਹੋ ਇਹਨਾਂ ਨਾਲ। ਤੇ ਇਹ ਜਿਹੜੀ ਲਿਸਟਾਂ ਹੈਗੀਆਂ ਅਸੀਂ ਤੁਹਾਡੇ ਉਹਦੇ ਦਿੱਤੀਆਂ ਨੇ ਤੇ ਬਾਕੀ ਅਸੀਂ ਹਾਜ਼ਰ ਹਾਂ ਹਰ ਵੇਲੇ ਤੁਹਾਡੇ ਲਈ। Thank you.
ਬਹੁਤ ਬਹੁਤ ਧੰਨ। ਬੜੀ ਪਹਿਲਾਂ ਮੈਂ ਕਹਿ ਦੇਣਾ ਕਿ ਬਹੁਤ ਜਿਹੜੀ ਮੰਗ ਮਨਾਉਣ ਦੇ ਅੰਦਰ ਮੀਟਿੰਗ ਚੱਲਦੀ ਹੁੰਦੀ ਹੈ, ਉਹ ਤੇ ਬਹੁਤ ਜ਼ੋਰ ਲੱਗਦਾ। ਉਹ ਬਣਾ ਕੇ ਜਦੋਂ ਸਹਿਮਤੀ ਬਣ ਜਾਂਦੀ ਹੈ, ਅਖੀਰ ਮਸਲਾ ਸਟੇਜ ਤੇ ਆਉਣ ਦਾ ਬਣਦਾ ਹੈ। ਡੀਸੀ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਅੰਦਰ ਕਿ ਆਪਾਂ ਇਹਨੂੰ ਸੇਵਾ ਭਾਵਨਾ ਨਾਲ ਵੇਖੀਏ।
ਸਾਨੂੰ ਤੁਸੀਂ ਨੇੜਿਓਂ ਪਰਖ ਕੇ ਵੇਖੋ। ਤੇ ਆਪਾਂ ਵੀ ਕਿਹਾ ਕਿ ਜਿੰਨੀਆਂ ਕਿਸਾਨਾਂ ਦੀਆਂ ਸਮੱਸਿਆਵਾਂ, ਸਾਡੀਆਂ ਮਜਬੂਰੀਆਂ ਨੇ, ਤੁਸੀਂ ਜ਼ਿਲ੍ਹੇ ਦੇ ਮਾਲਕ ਹੋ, ਤੁਸੀਂ ਵੀ ਨੇੜਿਓਂ ਵੇਖੋ।
ਹੱਲ ਹੱਲਿਆ ਨਾ ਕਰੋ, ਜਿੱਥੇ ਖੜ੍ਹ ਜਾਓ।
ਕੋਈ ਲੜਨ ਦਾ ਆਪਣਾ ਸ਼ੌਂਕ ਨਹੀਂ ਬਈ ਅਸੀਂ ਪੁਲਿਸ ਦੇ ਖਿਲਾਫ ਬੋਲੀ ਜਾਈਏ, ਕਿਸੇ ਅਫਸਰ ਦੇ ਖਿਲਾਫ ਬੋਲੀ ਜਾਈਏ। ਜੇ ਸਾਡੀਆਂ ਮੰਗਾਂ ਦਾ ਹੱਲ ਹੁੰਦਾ ਹੈ ਤਾਂ ਫਿਰ ਸਾਨੂੰ ਆ ਲੋੜ ਨਹੀਂ ਇੱਥੇ ਬੈਠਣ ਦੀ। ਇੱਕ ਅਸੀਂ ਮੰਗ ਰੱਖੀ ਹੈ ਪੂਰੇ ਜ਼ੋਰ ਨਾਲ ਕਿ ਜਿਹੜੇ ਸਾਡੇ ਤੇ ਮੁਕੱਦਮੇ ਬਣਨੇ ਆ, ਜਿਹੜੇ ਸਾਡੇ ਤੇ ਜੇਲ੍ਹ ਜਾਣਾ, ਇਹ ਸੁਪਰੀਮ ਕੋਰਟ ਦੀ ਟਿੱਪਣੀ ਹੈ, ਸਾਡੇ ਹੱਕ 'ਚ ਵੀ ਆਈ ਹੈ। ਉਹ ਸਰਕਾਰਾਂ ਨੇ ਕਰੀ ਨਹੀਂ, ਇਹਨਾਂ ਨੇ ਵਿਸ਼ਵਾਸ ਦਵਾਇਆ ਅਸੀਂ ਜਲਦੀ ਮੀਟਿੰਗ ਕਰਕੇ ਇਸ ਗੱਲ ਤੇ ਚਰਚਾ ਕਰਾਂਗੇ। ਦੂਜੀ ਗੱਲ ਅਸੀਂ ਕਹੀ ਹੈ ਵੀ ਜਿਹੜਾ ਪਰਾਲੀ ਵਾਲਾ, ਮੁੱਢ ਤੋਂ ਆਪਣੇ ਪ੍ਰਧਾਨ ਜੀ ਕਹਿੰਦੇ ਆਉਂਦੇ ਨੇ ਵੀ ਜਿਹੜਾ ਉੱਤੇ ਲਾਰ ਹੈ, ਉਹ ਲਾਰਾਂ ਨੂੰ ਸਰਕਾਰ ਇਜਾਜ਼ਤ ਦੇਵੇ, ਕਿਉਂਕਿ ਉਹਦੇ ਨਾਲ ਜਿਹੜਾ ਉਤਲਾ ਫੂਸ ਹੈ ਤੇ ਦੂਜੇ ਜਿਹੜੇ ਕਰਚ ਆ ਕਮਜ਼ੋਰ ਪੈ ਜਾਂਦੇ ਨੇ, ਫਿਰ ਸਾਰੀ ਮਸ਼ੀਨਰੀ ਕੰਮ ਕਰਦੀ ਆ, ਤਾਂ ਨਹੀਂ ਕਰਦੀ ਨਹੀਂ। ਇਹਨਾਂ ਨੇ ਵਿਸ਼ਵਾਸ ਦਵਾਇਆ ਇਸ ਗੱਲ ਤੇ ਕਿ ਜਲਦੀ ਅਸੀਂ ਇਸ ਗੱਲ ਤੇ ਸਰਕਾਰ ਕੋਲੋਂ ਜਿਹੜੀਆਂ ਵੀ ਹਦਾਇਤਾਂ ਨੇ ਉਹਨਾਂ ਨਾਲ ਮੀਟਿੰਗ ਕਰਕੇ ਆਪਾਂ ਨੂੰ ਦੱਸਣਗੇ। ਦੂਜੀ ਜਿਹੜੀ ਆਪਾਂ ਬੇਨਤੀ ਕੀਤੀ ਸੀ ਕਿ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਆ। ਮੇਥੋਂ ਪਹਿਲਾਂ ਇੰਦਰਜੀਤ ਨੇ ਕਹੀ ਆ ਗੱਲ ਵੀ ਜਿੱਥੇ ਪੰਜ ਕਿੱਲੇ ਬੀਜਣੇ ਆ ਕਿਸਾਨ ਨੇ, ਇੱਕ ਕਿੱਲਾ ਮੰਨ ਲਏ ਵੀ ਛੇ ਕਿੱਲੇ ਬੀਜਣੇ ਆ। ਆਪਾਂ ਵੱਡੇ ਪੱਧਰ ਤੇ ਪ੍ਰਬੰਧ ਬਣਾ ਛੱਡੇ ਆ, ਪਰ ਫੇਰ ਵੀ ਆਪਣੇ ਛੋਟੇ ਰਹਿ ਜਾਣੇ ਆ। ਇਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਆ, ਅਸੀਂ ਵੀ ਮਦਦ ਕਰਨਾ ਚਾਹੁੰਦੇ ਆ। ਜਿੰਨੀ ਇਧਰੋਂ ਆਈ ਉਹ ਜਿਹੜੀ ਹੜ੍ਹ ਪੀੜਤਾਂ ਵਾਸਤੇ ਡੀਏਪੀ ਦੀ ਕਟੌਤੀ ਨਹੀਂ ਆਉਣ ਦੇਵਾਂਗੇ, ਬੀਜ ਦੀ ਨਹੀਂ ਆਉਣ ਦੇਵਾਂਗੇ, ਜਿਹੜੀਆਂ ਵੀ ਫਾਰਮਾਂ ਨੂੰ ਕਹਿਣਗੇ। ਤੇ ਨਾਲ ਜਿਹੜਾ ਕੋਆਪਰੇਟ ਸੁਸਾਇਟੀਆਂ ਦੇ ਵਿੱਚ ਤੇ ਦੁਕਾਨਾਂ ਵਾਲਿਆਂ ਵੱਲੋਂ ਸਾਨੂੰ ਸਮਾਨ ਥੋਪਿਆ ਜਾਂਦਾ ਹੈ, ਇਹ ਤਾਂ ਕਲੀਅਰ ਹੈ ਨਾ ਜੀ ਵੀ ਨਹੀਂ ਦੇਣਾ ਕਿਸੇ ਨੂੰ। ਸਮਝ ਗਏ ਸਾਰੇ ਜਿਹੜੇ ਮਸਲਾ? ਠੀਕ ਹੈ ਜੀ, ਇਸ ਧੰਨਵਾਦ।